ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ। ਕਿਸਾਨ ਵੀਰੋ, ਅੱਜ ਅਸੀਂ ਇਹ ਜਿਹੜੀ ਪੂਸਾ ਨੇ ਨਵੀਂ ਬਾਸਮਤੀ ਦੀ ਵੈਰਾਈਟੀ ਕੱਢੀ ਹੈ 1985, ਇਹ 1509 ਦਾ ਸੋਧਿਆ ਹੋਇਆ ਰੂਪ ਹੈ। ਇਹ ਜਿਹੜੀ ਕਿਸਮ ਹੈ, ਇਹ ਸਿੱਧੀ ਬਿਜਾਈ ਲਈ ਰਿਕਮੈਂਡ ਕਰੀ ਹੈ IAR ਨੇ ਤੇ ਇਹ 1509 ਨਾਲੋਂ ਵੀ ਪਹਿਲਾਂ ਪੱਕੂਗੀ। ਕਿਸਾਨ ਵੀਰੋ, ਜਿਹੜੀਆਂ ਬਾਸਮਤੀਆਂ ਨੇ ਜਾਂ ਝੋਨੇ ਨੇ, ਉਹਨਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਸੁਧਾਰ ਹੋਇਆ ਤੇ ਕਿਸੇ ਵੇਲੇ ਜਿਹੜੇ ਲੋਕ ਨੇ ਬਹੁਤ ਅਗੇਤੀ ਪਨੀਰੀ ਅਪ੍ਰੈਲ 'ਚ ਬੀਜ ਦਿੰਦੇ ਸੀ ਤੇ ਲੰਮੇ ਸਮੇਂ 'ਚ ਪੱਕਣ ਵਾਲੇ ਵੈਰਾਈਟੀਆਂ ਤੇ ਹੁਣ ਇਹ 1509 ਦਾ ਜਿਹੜਾ ਬਦਲ 1985 ਹੈ, 1509 ਤੋਂ ਵੀ ਇਹ ਜਲਦੀ ਪੱਕੂਗੀ ਇਹ ਵੈਰਾਈਟੀ। ਤੇ ਇਹਨੂੰ ਸਿੱਧੀ ਬਿਜਾਈ ਕਰਕੇ ਤੇ ਇਹਦੇ ਤੇ ਇੱਕ ਜਿਹੜੀ ਕੱਖਾਂ ਵਾਲੀ ਦਵਾਈ ਹੈ ਨਦੀਨ ਨਾਸ਼ਕ, ਉਹ ਅਸੀਂ ਕਰ ਸਕਦੇ ਹਾਂ। ਪਹਿਲਾਂ ਜਦੋਂ ਅਸੀਂ ਦੂਜੀਆਂ ਜਿਹੜੀਆਂ ਵੈਰਾਈਟੀਆਂ ਸੀ, ਉਹਨਾਂ 'ਚ ਨਦੀਨਾਂ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਸੀ ਤੇ ਸਿੱਧੀ ਬਿਜਾਈ ਨਾਲ ਇਹ ਆ ਵੀ ਇੱਕ ਤਾਂ ਸਾਡੀ ਜਿਹੜੀ ਲੇਬਰ ਹੈ ਉਹ ਬਚੂਗੀ ਤੇ ਦੂਜਾ ਜਿਹੜਾ ਸਾਡਾ ਝਾੜ ਹੈ ਉਹਦੇ ਤੇ ਕੋਈ ਮਾੜਾ ਅਸਰ ਨਹੀਂ, ਉਹ ਜ਼ਿਆਦਾ ਆਉਂਦਾ। ਬਲਕਿ ਜਿਹੜੇ ਕਿਸਾਨ ਦੇ ਪਿਛਲੇ ਸਾਲ ਸਰ ਪ੍ਰੀਤਮ ਸਿੰਘ ਰਾਣਾ ਨੇ ਇਹ 1985 ਬੀਜੀ ਸੀ, ਉਹਨਾਂ ਨੇ 27 ਕੁਇੰਟਲ ਪਰ ਏਕੜੇ ਦਾ ਝਾੜ ਲਿਆ, ਪੱਖਾ ਲਾ ਕੇ, ਸਾਫ਼ ਕਰਕੇ, ਹੱਥਾਂ ਨਾਲ ਕੱਟ ਕੇ। ਤੇ ਦੂਜਾ ਜਦੋਂ ਇਹਦੇ ਬਾਅਦ ਦੇ ਵਿੱਚ ਅਸੀਂ ਕਣਕ ਬੀਜਾਂਗੇ ਇਸ ਖੇਤ ਦੇ ਵਿੱਚ, ਉਹਦਾ 1 ਕੁਇੰਟਲ ਝਾੜ ਵੱਧ ਜਾਊਗਾ। ਤੇ ਫਿਰ ਇਹਦੇ ਨਾਲ ਇਹ ਵੀ ਜਿਵੇਂ ਫੁੱਟ ਰੌਟ ਦੀ ਪ੍ਰੋਬਲਮ ਬਾਸਮਤੀਆਂ 'ਚ ਬਹੁਤ ਜ਼ਿਆਦਾ ਆਉਂਦੀ ਆ, ਜੇ ਕੋਈ ਵੀ ਇਸ ਤਰ੍ਹਾਂ ਦੀ ਬਾਸਮਤੀ ਨਹੀਂ ਹੈ ਜਿਹਨੂੰ ਫੁੱਟ ਰੌਟ, ਝੰਡਾ ਰੋਗ ਨਾ ਆਉਂਦਾ ਹੋਵੇ। ਤੇ ਇਹ ਜੇ ਤੁਸੀਂ ਡਾਇਰੈਕਟ ਸੋਇੰਗ ਕਰਾਂਗੇ, ਇਹਦੇ 'ਚੋਂ ਝੰਡਾ ਰੋਗ ਆ ਜਿਹੜਾ ਸਾਡਾ, ਉਹ ਵੀ ਨਹੀਂ ਆਊਗਾ। ਤੇ ਇਹ ਜਿਹੜੀ ਵੈਰਾਈਟੀ ਹੈ ਤਕਰੀਬਨ ਮੀਂਹ ਦੇ ਪਾਣੀ ਨਾਲੇ ਪਲ ਜੂਗੀ ਤੇ 20-21 ਦਿਨ ਅਸੀਂ ਇਹਨੂੰ ਪਾਣੀ ਨਹੀਂ ਲਾਉਣਾ। ਤਰ ਬੱਤਰ ਦੇ ਵਿੱਚ ਇਹਨੂੰ ਅਸੀਂ ਬੀਜ ਰਹੇ ਹਾਂ ਤੇ ਇਹ ਜਿਹੜੀ ਹੈਗੀ ਆ ਤਕਰੀਬਨ ਪਾਣੀ ਦੀ ਬਹੁਤ ਬਚਤ ਹੋਊਗੀ, ਸਾਡੀ ਜਿਹੜੀ ਜ਼ਮੀਨ ਹੈ ਉਹਦੀ ਜਿਹੜੀ ਸਿਹਤ ਆ ਉਹ ਵੀ ਚੰਗੀ ਹੋਊਗੀ। ਤੇ ਇਹ ਜਿਹੜੀ ਹੈਗੀ ਆ ਮਸ਼ੀਨ ਹੈ, ਬਹੁਤ ਆਲਾ, ਇਹਦੇ ਨਾਲ ਬਿਜਾਈ ਹੋ ਰਹੀ ਹੈ। ਤੇ ਕੱਲ੍ਹ ਵੀ ਅਸੀਂ 1989 ਬੀਜੀ, ਜਿਹੜੀ 1121 ਦਾ ਬਦਲ ਹੈ, ਅੱਜ ਅਸੀਂ ਇਹ 1985 ਬੀਜ ਰਹੇ ਹਾਂ।